ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਤੇ ਵਾਹਿਗੁਰੂ ਦੀ ਮਿਹਰ ਸਦਕਾ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਬੱਚਿਆਂ ਵਾਸਤੇ ਇਨਰਾਂ, ਤੇ ਚਾਹੇ ਬੱਚੇ ਤੁਹਾਡੇ ਛੋਟੇ ਨੇ, ਚਾਹੇ ਬੱਚੇ ਤੁਹਾਡੇ ਸਾਲ ਦੇ, 2 ਸਾਲ ਦੇ, 3 ਸਾਲ ਦੇ, ਇਹ ਸਾਰੇ ਬੱਚਿਆਂ ਵਾਸਤੇ ਇਨਰਾਂ ਦਾ ਸਟਾਕ ਆਪਣੇ ਕੋਲ ਆ ਚੁੱਕਿਆ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਲੈ ਸਕਦੇ ਹੋ, ਪਰ ਵੀਡੀਓ ਦੇਖਣ ਸਾਰ ਤੁਸੀਂ ਆਪਣੇ ਆਰਡਰ ਹੈ ਜਿਹੜੇ ਫਾਸਟਲੀ ਕਰ ਦਿਓ, ਕਿਉਂਕਿ ਨਾਲ ਦੀ ਨਾਲ ਇਹ ਚੀਜ਼ਾਂ ਰੁਕਦੀਆਂ ਨਹੀਂ ਹੁੰਦੀਆਂ। ਸਭ ਤੋਂ ਪਹਿਲਾਂ ਬੱਚਿਆਂ ਨੂੰ ਠੰਡ ਲੱਗਦੀ ਹੈ, ਠੀਕ ਹੈ ਜੀ। ਤੇ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇਹ ਦੇਖੋ ਜੀ ਪਿੰਕ ਕਲਰ, ਇਹ ਇਦਾਂ ਦੀਆਂ ਬਟਨਾਂ ਵਾਲੀਆਂ ਨੇ। ਇਹ ਤੁਸੀਂ ਕੋਈ ਵੀ ਨੀਚੇ ਨੂੰ ਇਨਰ ਪਾ ਕੇ, ਇਹ ਤੁਸੀਂ ਕੋਈ ਵੀ ਟੀ-ਸ਼ਰਟ ਪਾ ਕੇ ਉੱਪਰ ਨੂੰ ਵੀ ਪਾ ਸਕਦੇ ਹੋ ਤੇ ਨੀਚੇ ਨੂੰ ਵੀ ਪਾ ਸਕਦੇ ਹੋ, ਠੀਕ ਹੈ। ਆਪਣਾ ਸਕਰੀਨਸ਼ਾਟ ਲਈ ਜਾਓ। ਬਹੁਤ ਸੋਹਣੇ ਇਹ ਕਲਰ ਬਣ ਕੇ ਰੈਡੀ ਹੋਏ ਨੇ ਆਪਣੇ ਕੋਲ, ਤੇ ਇੱਕੋ ਤਰ੍ਹਾਂ ਦੇ ਆ ਦੋ ਦੋ ਪੀਸ ਵੀ ਬਣੇ ਹੋਏ ਨੇ ਛੋਟੇ ਵੱਡੇ ਦੇ ਵਿੱਚ। ਇਹਨਾਂ ਦੇ ਵਿੱਚੋਂ ਤੁਸੀਂ ਸਕਰੀਨਸ਼ਾਟ ਲੈ ਕੇ ਟਿਕ ਲਾ ਕੇ ਤੁਸੀਂ ਮੈਨੂੰ ਭੇਜ ਦਿਓ, ਠੀਕ ਹੈ। ਇਹ ਹੈਗੇ ਨੇ ਇੱਕੋ ਤਰ੍ਹਾਂ ਦੇ, ਦੇਖੋ ਇਹ ਤਿੰਨ ਚਾਰ ਪੀਸ ਇੱਕੋ ਤਰ੍ਹਾਂ ਦੇ ਨੇ, ਇਹ ਤਿੰਨ ਪੀਸ ਇੱਕੋ ਤਰ੍ਹਾਂ ਦੇ ਨੇ, ਇਹ ਹੈਗੇ ਨੇ ਇੱਕੋ ਤਰ੍ਹਾਂ ਦੇ, ਇਹ ਬਟਨਾਂ ਵਾਲੇ ਨੇ। ਇਹ ਦੇਖੋ, ਇਹ ਬਹੁਤ ਸੋਹਣੇ ਨੇ, ਇਹ ਬਟਨਾਂ ਵਾਲੇ ਨੇ, ਤੁਸੀਂ ਇਹਨਾਂ ਦੇ ਵਿੱਚੋਂ ਵੀ ਲੈ ਸਕਦੇ ਹੋ। ਤੇ ਇਹ ਦੇਖੋ, ਇਹ ਨਿਊ ਬੋਰਨ ਬੇਬੀ ਵਾਸਤੇ ਆ। ਇਹ ਇੱਕ ਗਿੱਠ 4 ਉਂਗਲ ਦੀ ਹੈ, ਮੈਨੂੰ ਇੱਕ ਗਿੱਠ 1 ਉਂਗਲ ਦੀ ਹੈ ਜੀ। ਇਹ ਨਵ ਜੰਮੇ ਬੱਚੇ ਵਾਸਤੇ ਆ, ਤੁਸੀਂ ਇਹਨੂੰ ਲੈ ਸਕਦੇ ਹੋ। ਤੇ ਇਹ ਹੈਗਾ ਸਵੈਟਰ ਛੋਟੇ ਜਿਹੇ ਬੇਬੀ ਦਾ, ਜਿਵੇਂ ਨਿਊ ਬੋਰਨ ਬੇਬੀ ਹੁੰਦਾ। ਤੁਸੀਂ ਨੀਚੇ ਨੂੰ ਕੋਈ ਕੱਪੜਾ ਪਾ ਕੇ ਉੱਪਰ ਨੂੰ ਵੀ ਵੇਅਰ ਕਰਵਾ ਸਕਦੇ ਹੋ, ਨੀਚੇ ਨੂੰ ਵੀ। ਤੇ ਬਹੁਤ ਹੀ ਸੋਹਣੇ ਲੱਗਦੇ ਨੇ ਪਾਏ ਹੋਏ, ਨਾਲੇ ਨਿੱਘ ਆਉਂਦੀ ਆ, ਠੰਡ ਨਹੀਂ ਲੱਗਦੀ। ਇਹ ਦੇਖੋ ਕਿੰਨੇ ਸੋਹਣੇ ਬਣੇ ਹੋਏ ਨੇ। ਤੁਸੀਂ ਬਸ ਸਕਰੀਨਸ਼ਾਟ ਲਈ ਜਾਓ ਤੇ ਨਾਲ ਦੀ ਨਾਲ ਮੈਨੂੰ ਆਰਡਰ ਦੇ ਦਿਓ, ਠੀਕ ਹੈ ਜੀ। ਕਲਰ ਤੁਸੀਂ ਜਿਹੜਾ ਤੁਹਾਨੂੰ ਤੁਹਾਡੇ ਬੱਚੇ ਦੇ ਸੋਹਣਾ ਲੱਗੂ ਉਹ ਤੁਸੀਂ ਲੈ ਸਕਦੇ ਹੋ। ਇਹ ਹੈਗਾ ਜੀ ਰਾਇਲ ਬਲੂ ਕਲਰ, ਇਹ ਵੀ ਬਹੁਤ ਸੋਹਣਾ ਬਣਿਆ ਹੋਇਆ ਪੀਸ। ਇਹਨਾਂ ਦੇ ਵਿੱਚੋਂ ਕੋਈ ਵੀ ਮਾੜਾ ਨਹੀਂ ਜੀ, ਤੁਸੀਂ ਆਪਣੇ ਬੱਚੇ ਵਾਸਤੇ ਲੈ ਸਕਦੇ ਹੋ। ਬਹੁਤ ਸੋਹਣੇ ਬਣ ਕੇ ਰੈਡੀ ਹੋਏ ਨੇ ਇਹ। ਇਹ ਥੋੜ੍ਹੀ ਜਿਹੀ ਚਮਕ ਵਾਲੀ ਉੱਨ ਲੱਗੀ ਹੋਈ ਆ। ਇਹ ਤਾਂ ਕਿਸੇ ਨੇ ਪਸੰਦ ਵੀ ਕੀਤਾ ਸੀ, ਪਰ ਜਿਹਨੂੰ ਵੀ ਪਸੰਦ ਆਉਂਦਾ ਤੁਸੀਂ ਇਹਦਾ ਸਕਰੀਨਸ਼ਾਟ ਜ਼ਰੂਰ ਲੈ ਲਿਓ। ਪਰ ਮੈਨੂੰ ਲੱਗਦਾ ਵੀ ਉਹਨਾਂ ਦੇ ਇਹ ਸਿਲੈਕਟ ਕਰ ਲਿਆ ਸੀ, ਠੀਕ ਹੈ ਜੀ। ਕੋਈ ਗੱਲ ਨਹੀਂ, ਆਪਾਂ ਹੋਰ ਵੀ ਬਣਵਾ ਦਾਂਗੇ। ਇਹ ਹੈਗੇ ਨੇ ਥੋੜ੍ਹਾ ਥੋੜ੍ਹਾ ਇਹਨਾਂ 'ਤੇ ਵਰਕ ਕੀਤਾ ਹੋਇਆ, ਤੁਸੀਂ ਇਹਨਾਂ ਦੇ ਵਿੱਚੋਂ ਜਿਹੜਾ ਮਰਜ਼ੀ ਲੈ ਸਕਦੇ ਹੋ। ਬਹੁਤ ਸੋਹਣੇ ਬਣੇ ਹੋਏ ਨੇ ਇਹ, ਬੇਬੀ ਪਿੰਕ ਤੇ ਡਾਰਕ ਪਿੰਕ ਦੇ ਵਿੱਚ। ਹੁਣ ਆ ਗਏ ਜੀ ਇਹ ਵਾਈਟ ਦੇ ਵਿੱਚ, ਵਾਈਟ ਦੇ ਵਿੱਚ, ਆਫ ਵਾਈਟ ਦੇ ਵਿੱਚ, ਤੇ ਇਹ ਵੀ ਆਫ ਵਾਈਟ ਦੇ ਵਿੱਚ ਆ। ਬਹੁਤ ਸੋਹਣੇ ਬਣੇ ਹੋਏ ਨੇ, ਚਾਹੇ ਉੱਪਰ ਨੂੰ ਜਿਵੇਂ ਮਰਜ਼ੀ ਵੀਅਰ ਕਰ ਸਕਦੇ ਹੋ। ਇਹ ਹੈਗਾ ਜੀ ਸਕਾਈ ਬਲੂ ਦੇ ਵਿੱਚ, ਇਹ ਵੀ ਪੀਸ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ, ਤੇ ਇਹ ਵੀ ਨੀਚੇ ਨੂੰ ਪਾਉਣ ਵਾਲਾ, ਠੀਕ ਹੈ ਜੀ।
ਜਿਹੜੀ ਇਹ ਇੰਨਰਾਂ ਸੀਗੀਆਂ, ਇਹ ਤਾਂ ਸੀਗੀਆਂ ਛੋਟੇ ਬੱਚਿਆਂ ਦੀਆਂ ਜਾਂ 1 ਸਾਲ 6 ਮਹੀਨੇ ਦੇ ਬੱਚੇ ਦੇ ਆਉਣ ਵਾਲੀਆਂ ਨੇ। ਇਹ ਜਿਹੜੀਆਂ ਹੈਗੀਆਂ ਨੇ, ਇਸ ਵਾਰ ਸਰਦੀ ਤੁਹਾਡੇ ਬੱਚਿਆਂ ਦੀ ਨਿਕਲ ਜੂਗੀ, ਠੀਕ ਹੈ, ਛੋਟੇ ਬੱਚਿਆਂ ਦੀ। ਤੇ ਜਿਹੜੀਆਂ ਇਹ ਵਾਲੀਆਂ ਨੇ, ਇਹ ਥੋੜ੍ਹੇ ਜਿਹੇ ਵੱਡੇ ਬੱਚੇ ਨੇ, ਜਿਵੇਂ ਸਾਲ ਦੇ ਬੱਚੇ ਹੋ ਗਏ, 2 ਸਾਲ ਦੇ ਹੋ ਗਏ, ਮੈਨੂੰ ਲੱਗਦਾ ਵੀ 3 ਸਾਲ ਦੇ ਬੱਚੇ ਦੇ ਵੀ ਆਰਾਮ ਨਾਲ ਨੀਚੇ ਨੂੰ ਤੁਸੀਂ ਵੇਅਰ ਕਰਵਾ ਸਕਦੇ ਹੋ। ਤੇ ਕਲਰ ਆਪਣਾ ਤੁਸੀਂ ਚੂਜ਼ ਕਰ ਸਕਦੇ ਹੋ। ਦੇਖੋ, ਇਹ ਬਲੂ ਕਲਰ ਦੇ ਵਿੱਚ ਆ, ਮੋਰ ਪੰਖੀ ਕਲਰ ਕਵਾਂਗੇ ਇਹਨੂੰ। ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲਈ ਜਾਓ। ਇਹ ਹੈਗੇ ਨੇ ਵਾਈਟ ਦੇ ਵਿੱਚ, ਬਹੁਤ ਹੀ ਸੋਹਣੇ ਬਣ ਕੇ ਰੈਡੀ ਹੋਏ ਨੇ। ਇਹਨਾਂ ਦੇ ਗਲੇ ਡੂੰਘੇ ਤਾਂ ਰੱਖੇ ਜਾਂਦੇ ਨੇ, ਜਦੋਂ ਆਪਾਂ ਬੱਚੇ ਦੇ ਉਰੇ ਵੇਅਰ ਕਰਵਾਉਂਦੇ ਆ ਨਾ, ਕਈ ਵਾਰੀ ਇੱਥੇ ਗਲੇ 'ਚ ਨੂੰ ਦਿਖ ਹੀ ਜਾਂਦੇ ਨੇ। ਇਹ ਡੂੰਘੇ ਗਲੇ ਰੱਖੇ ਹੋਏ ਨੇ ਤੇ ਉੱਪਰ ਨੂੰ ਜਿਹੜਾ ਮਰਜ਼ੀ ਆਪਾਂ ਕੱਪੜਾ ਪਾ ਸਕਦੇ ਹਾਂ, ਠੀਕ ਹੈ ਜੀ। ਇਹ ਵੀ ਵਾਈਟ ਦੇ ਵਿੱਚ ਆ, ਇਹ ਵੀ ਬਣ ਬਣ ਕੇ ਬਹੁਤ ਸੋਹਣਾ ਰੈਡੀ ਹੋਇਆ। ਚਾਹੇ ਬੇਬੀ ਗਰਲ ਪਾ ਲਵੇ, ਚਾਹੇ ਬੇਬੀ ਬੁਆਏ ਪਾ ਲਵੇ, ਇੱਦਾਂ ਦੇ ਕਲਰ ਨੇ ਸਾਰੇ। ਇਹ ਹੈਗਾ ਜੀ ਆਫ ਵਾਈਟ ਦੇ ਵਿੱਚ। ਇਹਦੇ ਬੈਕ ਸਾਈਡ ਕੋਈ ਬੁਣਤੀ ਨਹੀਂ, ਕਿਉਂਕਿ ਇਹ ਤਾਂ ਇੰਨਰਾਂ ਨੇ ਨੀਚੇ ਨੂੰ ਪਾਉਣ ਵਾਲੀਆਂ। ਤੇ ਇਹ ਵੀ ਨਹੀਂ ਹੈਗਾ ਵੀ ਆਪਾਂ ਨੀਚੇ ਨੂੰ ਪਾ ਸਕਦੇ ਹਾਂ, ਇਹਨਾਂ ਨੂੰ ਆਪਾਂ ਉੱਪਰ ਨੂੰ ਵੀ ਵੇਅਰ ਕਰਵਾ ਸਕਦੇ ਹਾਂ, ਵੀ ਇੰਨੀਆਂ ਵੀ ਮਾੜੀਆਂ ਨਹੀਂ। ਵੀ ਦੇਖੋ, ਅੱਗੇ ਫਰੰਟ ਤੇ ਬੁਣਤੀ ਆ ਤੇ ਬੈਕ ਤੇ ਪਲੇਨ ਬੁਣਿਆ ਹੋਇਆ। ਬਹੁਤ ਹੀ ਸੋਹਣਾ ਬਣ ਕੇ ਪੀਸ ਇਹ ਰੈਡੀ ਹੋਏ ਨੇ ਜਿਹੜੇ। ਤੇ ਇਹ ਹੈਗਾ ਜੀ ਸਵੈਟਰ ਗੋਲ ਗਲੇ ਦਾ। ਤੁਸੀਂ ਇਹਨੂੰ ਬਸ ਉਹ ਨਾ ਲਾਓ, ਦੇਰ ਨਾ ਲਾਓ, ਫਟਾਫਟ ਲੈ ਲਓ, ਨਹੀਂ ਤਾਂ ਫਿਰ ਪਤਾ ਕਿ ਬੁਣਨ ਨੂੰ ਟਾਈਮ ਲੱਗ ਜਾਂਦਾ, ਫਿਰ ਮੇਰੀਆਂ ਭੈਣਾਂ ਕਾਹਲੀ ਕਰਦੀਆਂ ਨੇ। ਤੁਸੀਂ ਇਹਨਾਂ ਦੇ ਵਿੱਚੋਂ ਹੀ ਫਟਾਫਟ ਆਪਣੇ ਦੋ ਦੋ ਚਾਰ ਚਾਰ ਪੀਸ ਜਿਹੜੇ ਲੈਣੇ ਨੇ ਉਹ ਲੈ ਸਕਦੇ ਹੋ, ਠੀਕ ਹੈ ਜੀ। ਤੇ ਇਹ ਬੈਕ ਤੋਂ ਪਲੇਨ ਆ। ਬਹੁਤ ਸੋਹਣੇ ਬਣ ਕੇ ਪੀਸ ਇਹ ਰੈਡੀ ਹੋਏ ਹੋਏ ਨੇ ਆਪਣੇ। ਕਲਰ ਵੀ ਬਹੁਤ ਸੋਹਣੇ ਲੱਗੇ ਹੋਏ ਨੇ, ਡਾਰਕ ਵੀ ਨੇ, ਲਾਈਟ ਵੀ ਨੇ, ਵਾਈਟ ਵੀ ਆ ਤੇ ਆਫ ਵਾਈਟ ਵੀ ਆ। ਇਹ ਵੀ ਦੋਨੋਂ ਸੇਮ ਕਲਰ ਆ, ਪਰ ਇਹਨਾਂ ਦਾ ਡਿਜ਼ਾਈਨ ਆ ਜਿਹੜਾ ਅਲੱਗ-ਅਲੱਗ ਆ। ਬੈਕ ਤੇ ਇਹਦੇ ਪਲੇਨ ਆ, ਕੋਈ ਬੁਣਤੀ ਨਹੀਂ ਹੈਗੀ, ਠੀਕ ਹੈ ਜੀ। ਤੇ ਇੱਕ ਇਹ ਇਹਨਾਂ ਦੇ ਨਾਲ ਦੀ ਉਹ ਆ। ਬਹੁਤ ਹੀ ਸੌਫਟ ਹੱਥਾਂ ਨਾਲ ਬੁਣੇ ਹੋਏ ਨੇ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਪੀਸ ਆ ਜਿਹੜਾ ਲੈ ਸਕਦੇ ਹੋ। ਤੇ ਅੱਜ ਦੀ ਵੀਡੀਓ 'ਚ ਬਸ ਇੰਨਾ ਹੀ ਸੀਗਾ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਕੋਈ ਤੁਹਾਡੇ ਬੱਚਿਆਂ ਵਾਸਤੇ ਸੋਹਣੇ ਸੋਹਣੀ ਚੀਜ਼ਾਂ ਲੈ ਕੇ ਆਉਂਦੇ ਰਵਾਂਗੇ। ਤੇ ਇਹਨਾਂ ਦੇ ਵਿੱਚੋਂ ਤੁਸੀਂ ਜਿਹੜੀਆਂ ਲੈਣੀਆਂ ਨੇ ਫਟਾਫਟ ਆਰਡਰ ਕਰ ਸਕਦੇ ਹੋ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ ਜੀ।